ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਵਾਂਗੂ ਇੱਕ ਹੋਰ ਬਹੁਤ ਵਧੀਆ ਵਿਸ਼ੇ ਦੀ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਵੀਡੀਓ ਛੋਟੀ ਜਿਹੀ ਹੁੰਦੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 2 ਜਾਂ 3 ਮਿੰਟ ਦੀ ਵੀਡੀਓ ਹੁੰਦੀ ਆ। ਜੇ ਕਿਸੇ ਦਾ ਫਾਇਦਾ ਹੁੰਦਾ ਨਾ, ਕਿਸੇ ਦੀ ਵੀਡੀਓ ਵਧੀਆ, ਕਿਸੇ ਦਾ ਫਾਇਦਾ ਹੁੰਦਾ ਹੈ ਨਾ, ਤਾਂ ਸ਼ੇਅਰ ਕਰ ਦਿਆ ਕਰੋ ਇਹ ਵੀਡੀਓ ਨੂੰ ਸੁਣ ਕੇ ਵੀ ਕਿਸੇ ਦਾ ਹੋਰ ਦਾ ਵੀ ਫਾਇਦਾ ਹੋ ਸਕੇ। ਕੰਮ ਦੀ ਗੱਲ ਕਰੀਦੀ ਹੈ, ਇੱਧਰਲੀ ਉੱਧਰਲੀ ਗੱਲ ਨਹੀਂ ਮਾਰੀਦੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਜ਼ਿੰਦਗੀ ਵਿੱਚ, ਆਪਣੀ ਲਾਈਫ ਵਿੱਚ ਬੜੇ ਤਰ੍ਹਾਂ ਦੇ ਲੋਕ ਮਿਲਦੇ ਆ, ਜਿਨ੍ਹਾਂ ਨਾਲ ਆਪਾਂ ਉੱਠਦੇ ਹਾਂ, ਬੈਠਦੇ ਹਾਂ, ਹੈ ਨਾ। ਉਹਨਾਂ 'ਚੋਂ ਕਈ ਆਪਣੇ ਸਾਕ ਸੰਬੰਧੀ ਰਿਸ਼ਤੇਦਾਰ ਹੁੰਦੇ ਨੇ, ਹੈ ਨਾ, ਕੁਛ ਕੁ ਆਪਣੇ ਯਾਰ ਦੋਸਤ ਹੁੰਦੇ ਨੇ ਅਤੇ ਕਈ ਬੰਦੇ ਐਸੇ ਵੀ ਹੁੰਦੇ, ਅਜਨਬੀ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਪਹਿਲੀ ਵਾਰ ਮਿਲੇ ਹੁੰਦੇ ਹਾਂ ਅਤੇ ਹਰੇਕ ਨਾਲ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਨ ਲੱਗ ਜਾਂਦੇ ਹਾਂ, ਹੈ ਨਾ। ਕਈ ਵਾਰ ਅਜਨਬੀ ਬੰਦਾ ਇੰਨਾ ਕਲੋਜ਼ ਹੋ ਜਾਂਦਾ ਆਪਣੇ, ਹੈ ਨਾ, ਵੀ ਆਪਾਂ ਕਹਿੰਦੇ ਹਾਂ ਯਾਰ ਵੀ ਇਹ ਵੀ ਆਪਣੇ ਵਰਗਾ ਹੀ ਆ ਨਾ, ਆਪਾਂ ਉਹਨਾਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਸਾਂਝੀਆਂ ਕਰਨ ਲੱਗ ਜਾਂਦੇ ਹਾਂ। ਸੋ ਗੱਲ ਇਹ ਆ ਕਿ ਕਿਸੇ ਦਾ ਨਹੀਂ ਪਤਾ ਹੁੰਦਾ ਕਿ ਕਿਹਦੇ ਦਿਲ ਵਿੱਚ ਕੀ ਆ, ਠੀਕ ਹੈ ਜੀ। ਹੁਣ ਮੇਰੇ ਦਿਲ ਵਿੱਚ ਕੀ ਆ, ਉਹ ਸਾਹਮਣੇ ਵਾਲੇ ਨੂੰ ਨਹੀਂ ਪਤਾ, ਉਹ ਤੇ ਸਾਹਮਣੇ ਦਿਲ ਵਿੱਚ ਕੀ ਚੱਲ ਰਿਹਾ, ਚਾਹੇ ਆਪਾਂ ਉਹਨੂੰ ਸਾਲ ਤੋਂ ਜਾਣਦੇ ਹਾਂ, 2 ਸਾਲ ਤੋਂ ਜਾਣਦੇ ਹਾਂ, ਇਹ ਕਿਸੇ ਨੂੰ ਭੇਤ ਨਹੀਂ ਹੁੰਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਹਰੇਕ ਦਿਲ ਦੀ ਗੱਲ ਹਰ ਕਿਸੇ ਨਾਲ ਨਹੀਂ ਸਾਂਝੀ ਕੀਤੀ ਜਾਂਦੀ, ਠੀਕ ਹੈ ਜੀ। ਹਾਂ, ਜਿਹਨੂੰ ਆਪਾਂ ਬੜੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਜਾਣਦੇ ਹਾਂ, ਉਹਦੇ ਨਾਲ ਆਪਾਂ ਆਪਣੇ ਵਿਚਾਰ, ਆਪਣੀਆਂ ਗੱਲਾਂ ਸ਼ੇਅਰ ਕਰ ਸਕਦੇ ਹਾਂ, ਪਰ ਹਰ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ। ਮੰਨ ਲਓ ਤੁਹਾਨੂੰ ਸਾਲ ਪਹਿਲਾਂ ਹੀ ਕੋਈ ਬੰਦਾ ਮਿਲਿਆ, ਉਹਨਾਂ ਤੁਹਾਡੀ ਸਾਂਝ ਪੈ ਗਈ ਆ ਨਾ, ਅਜਨਬੀ ਸੀਗਾ ਪਹਿਲਾਂ, ਫਿਰ ਤੁਹਾਡੀ ਸਾਂਝ ਪੈ ਗਈ, ਤੁਸੀਂ ਖਾਣ ਪੀਣ ਲੱਗ ਗਏ, ਉੱਠਣ ਬੈਠਣ ਲੱਗ ਗਏ ਇੱਕ ਦੂਜੇ ਨਾਲ, ਹੈ ਨਾ, ਆਉਣ ਜਾਣ ਲੱਗ ਗਏ, ਅਤੇ ਆਪਾਂ ਸਮਝਦੇ ਹਾਂ ਕਿ ਚੱਲ ਯਾਰ ਇਹ ਆਪਣਾ ਹੀ, ਆਪਾਂ ਉਹਨਾਂ ਗੱਲਾਂ ਸਾਂਝੀਆਂ, ਪਰ ਆਪਾਂ ਨੂੰ ਨਹੀਂ ਪਤਾ ਉਹਦੇ ਦਿਲ ਵਿੱਚ ਕੀ ਚੱਲ ਰਿਹਾ। ਇਸ ਲਈ ਆਪਣੇ ਤੁਹਾਡੀ ਫਿਊਚਰ ਪਲੈਨਿੰਗ ਕੀ ਆ, ਤੁਹਾਡੀ ਬਿਜ਼ਨਸ ਪਲਾਨ ਕੀ ਨੇ, ਜਾਂ ਤੁਹਾਡੇ ਇਨਕਮ ਸੋਰਸਿਸ ਕੀ ਨੇ, ਹੈ ਨਾ, ਤੁਸੀਂ ਇਨ ਫਿਊਚਰ ਵਿੱਚ ਕੀ ਕੀ ਸੋਚਿਆ ਹੋਇਆ, ਕੀ ਕੀ ਕਰਨਾ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਪਰਦੇ ਵਾਲੀਆਂ ਹੁੰਦੀਆਂ ਨੇ ਅਤੇ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਪਰਦੇ ਵਿੱਚ ਰੱਖਿਆ ਕਰੋ। ਕੋਸ਼ਿਸ਼ ਕਰਿਆ ਕਰੋ ਵੀ ਹਰ ਕਿਸੇ ਤੋਂ ਇਹ ਚੀਜ਼ਾਂ ਪਰਦੇ ਵਿੱਚ ਰੱਖਿਆ ਕਰੋ। ਇਹ ਚੀਜ਼ਾਂ ਨੂੰ ਪਰਦੇ ਵਿੱਚ ਰੱਖੋਗੇ ਤਾਂ ਤੁਹਾਡੀ ਲਾਈਫ ਬਹੁਤ ਵਧੀਆ ਚੱਲੂਗੀ, ਕਿਉਂਕਿ ਜੇ ਕਿਸੇ ਨਾਲ ਸ਼ੇਅਰ ਕਰਾਂਗੇ, ਸਾਨੂੰ ਨਹੀਂ ਪਤਾ ਅਗਲੇ ਦਿਲ ਵਿੱਚ ਕੀ ਚੱਲਦਾ, ਉਹ ਸਾਡੇ ਬਾਰੇ ਕੀ ਸੋਚ ਰੱਖੀ ਹੋਈ ਆ, ਉਹ ਸਾਨੂੰ ਨੁਕਸਾਨ ਵੀ ਕਰ ਸਕਦਾ ਆ। ਹਰ ਕੋਈ ਬੰਦਾ ਇੱਦਾਂ ਨਹੀਂ ਹੁੰਦਾ, ਪਰ ਜ਼ਿਆਦਾਤਰ ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੇ ਬੰਦੇ ਹੀ ਮਿਲਦੇ ਹਨ। ਸੋ ਬੀ ਕੇਅਰਫੁਲ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.